ਇੱਧਰ ਅੱਜ ਕੱਲ ਕਹਿੰਦੇ ਵੀ ਆਹ ਮੁੰਡਾ ਫੁੱਲ ਚਰਚਾ ਵਿੱਚ ਚੱਲਦਾ। ਇਹ ਕੌਣ ਹੈ? ਇਹ ਸ਼ੀਰੇ ਜੰਡਿਆਲੇ ਵਾਲੇ ਦਾ ਚੇਲਾ ਮਾਣਕੀ ਬਜੂਹੇ ਵਾਲਾ ਹੈ। ਮੇਰੇ ਵੀਰਿਓ, ਚਰਚੇ ਐਵੇਂ ਨਹੀਂ ਹੁੰਦੇ। ਮਾਝੇ ਦੀ ਧਰਤੀ ਤੋਂ ਪਿੰਡ ਖੈਰਾ ਆਲਟੋ ਕਾਰ ਦਾ ਜੇਤੂ ਹੈ ਮੁੰਡਾ। ਜ਼ਿਲ੍ਹਾ ਜਲੰਧਰ ਦਾ ਪਿੰਡ ਗਾਖਲ, ਜਿੱਥੇ ਕਹਿੰਦੇ ਵੀ ਬਲਦੀ ਲੋ ਵਿੱਚ ਮੁੰਡੇ ਨੇ ਪਹਿਲੇ ਨੰਬਰ ਵਾਲਾ ਮੋਟਰਸਾਈਕਲ ਡੇਢ ਘੰਟੇ ਦੀ ਵਿੱਥ ਪਾ ਕੇ ਜਿੱਤਿਆ। ਤੇ ਉਧਰ ਕਹਿੰਦੇ ਵੀ ਖਰਲਾ ਦੀ ਧਰਤੀ, ਜਿੱਥੇ ਤੀਜੀ ਗਲੀ ਦਾ ਬੱਚਾ ਪੰਚੌਸਰ ਦੇ ਵਿੱਚ ਪਹਿਲੇ ਨੰਬਰ ਦਾ ਮੋਟਰਸਾਈਕਲ ਵਿਨ ਕਰਿਆ ਮਾਣਕੀ ਬਜੂਹੇ ਵਾਲੇ ਨੇ। ਮੁੰਡੇ ਦੇ ਚਰਚੇ ਐਵੇਂ ਨਹੀਂ ਹੁੰਦੇ, ਚਰਚੇ ਵੱਡੀ ਗੱਲਬਾਤ ਹੈ ਮੁੰਡੇ ਵਿੱਚ ਤਾਂ ਹੁੰਦੇ ਨੇ ਕਿ ਮਿਹਨਤਾਂ ਨਾਲ ਟੁੱਟਦੇ ਰਿਕਾਰਡ ਹੁੰਦੇ ਨੇ, ਕਿ ਪਾਣੀ 'ਚ ਪਕੌੜਾ ਨਹੀਂ ਹੋ ਜਾਂਦਾ ਤਲਿਆ, ਕਿ ਪੱਥਰਾਂ ਦਾ ਸੀਨਾ ਪਾੜ ਉੱਗ ਪੈਂਦੇ ਨੇ, ਕਿ ਜਿਨ੍ਹਾਂ ਵਿੱਚ ਹੁੰਦਾ ਹੈ ਜਨੂਨ ਭਰਿਆ। ਮੁੰਡੇ ਵਿੱਚ ਜਨੂਨ ਭਰਿਆ ਹੈ। ਹਿੱਸੋਵਾਲ ਦੇ ਜੋਧ ਨਾਲ, ਬੱਪੀਆਣ ਦੇ ਮੋਰ ਨਾਲ, ਲੰਮਿਆਂ ਦੇ ਕਾਲੇ ਦੇ ਨਾਲ ਗੂੜ੍ਹੀ ਯਾਰੀ ਹੈ। ਉਧਰ ਕੁਲਦੀਪ ਢੇਸੀ ਦੇ ਨਾਲ ਵੱਡਾ ਪਿਆਰ ਹੈ, ਵੱਡਾ ਸਹਿਯੋਗ ਹੈ ਉਸ ਭਰਾ ਦਾ ਵੀ। ਸੋ ਕੁੱਲ ਮਿਲਾ ਕੇ ਮੁੰਡੇ ਨੇ ਬੱਲੇ ਬੱਲੇ ਕਰਾਈ ਹੈ ਦੋ ਹਜ਼ਾਰ ਚੌਵੀ ਦੇ ਸੀਜ਼ਨ ਦੇ ਵਿੱਚ। ਵਾਹਿਗੁਰੂ ਸੱਚੇ ਪਾਤਸ਼ਾਹ ਅਪਾਰ ਕਿਰਪਾ ਬਣਾਈ ਰੱਖੇ ਮਾਣਕੀ ਬਜੂਹੇ ਵਾਲੇ ਤੇ।